Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਪੀਰ ਬਾਬਾ ਚਾਵਲੀ ਮੁਸੈਕ ਹਾਜੀ ਸੇ਼ਰ ਜੀ ਦੀ ਦਰਗਾਹ ਪਿੰਡ ਮੌਜਮ ਲਗਾਇਆ ਗਿਆ ਸਾਲਾਨਾ ਮੇਲਾ। ਮੇਲੇ ਵਿੱਚ ਸੰਗਤਾਂ ਦੇ ਮਨੋਰੰਜਨ ਲਈ ਸੂਫੀ ਗਾਇਕ ਸੁਖਦੇਵ ਮਸਤੀ ਕਨਵਰ ਟੱਚ ਦਾ ਅਖਾੜਾ ਲਗਵਾਇਆ ਗਿਆ, ਜਿਸ ਨੇ ਆਪਣੇ ਗਾਣਿਆਂ ਨਾਲ ਸੰਗਤਾਂ ਨੂੰ ਝੂਮਣ ਲਾ ਦਿੱਤਾ। ਜਾਣਕਾਰੀ ਦਿੰਦਿਆਂ ਦਰਗਾਹ ਦੇ ਮੁੱਖ ਸੇਵਾਦਾਰ ਵੱਲੋਂ ਕਿਹਾ ਗਿਆ ਕਿ ਇਹ ਮੇਲਾ ਪੁਰਾਣੇ ਸਮੇਂ ਤੋਂ ਲੱਗ ਰਿਹਾ ਹੈ ਅਤੇ ਉਹਨਾਂ ਦੀ ਇਹ 11ਵੀਂ ਪੀੜ੍ਹੀ ਹੈ ਜੋ ਕਿ ਸੇਵਾ ਕਰ ਰਹੀ ਹੈ। ਦਰਬਾਰ ਤੇ ਜੋ ਵੀ ਸੱਚੇ ਮਨ ਤੋਂ ਆਉਂਦਾ ਹੈ, ਉਸ ਦੀ ਹਰ ਮੁਰਾਦ ਪੂਰੀ ਹੁੰਦੀ ਹੈ। ਮੇਲੇ ਵਿੱਚ ਸੰਗਤ ਲਈ ਲੰਗਰ ਤੇ ਠੰਡੇ ਮਿੱਠੇ ਜਲ ਦਾ ਖਾਸ ਪ੍ਰਬੰਧ ਕੀਤਾ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਮੁੱਖ ਸੇਵਾਦਾਰਾਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਸਤਿ ਸ੍ਰੀ ਅਕਾਲ ਜੀ। ਹਾਂ ਬਈ, ਕੀ ਨਾਮ ਹੈ, ਸ਼ੁਭ ਨਾਮ ਔਰ ਕਿਹੜੇ ਪਿੰਡ, ਕਿਹੜੇ ਬਾਬੇ ਦਾ ਮੇਲਾ ਲਗਾਇਆ ਜਾ ਰਿਹਾ?
ਇਹ ਜੀ ਲੱਗਦਾ ਬਾਬਾ ਚਾਵਲੀ ਮੁਸੈਕ ਜੀ। ਜੀ। ਪਿੰਡ ਮੌਜਮ ਹੈ ਜੀ।
ਜੀ।
ਫਾਜ਼ਿਲਕਾ ਤੋਂ 4 ਕਿਲੋਮੀਟਰ ਦੂਰ ਹੈ ਜੀ।
ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਜੋ ਮੇਲਾ ਲਗਾਇਆ ਜਾ ਰਿਹਾ?
ਇਹ ਜੀ ਜਦੋਂ ਦਾ ਹਿੰਦੁਸਤਾਨ ਪਾਕਿਸਤਾਨ ਬਣਿਆ ਜੀ, ਉਦੋਂ ਦਾ ਹੀ ਚੱਲਦਾ ਜੀ ਮੇਲਾ।
ਜੀ।
ਤੇ ਪਾਕਿਸਤਾਨ ਨੂੰ ਸਾਡੇ ਤਾਏ ਜੀ ਨੇ ਲਿਆਂਦੇ ਸੀ। ਜੀ। ਕੰਮ ਉੱਥੋਂ।
ਜੀ।
ਤੇ ਫਿਰ ਇੱਥੇ ਆਂਦੇ ਸੀ, ਮੌਜਮ ਪਿੰਡ ਲਗਾਇਆ।
ਜੀ।
ਤੇ ਫਿਰ ਉਹ ਸੇਵਾ ਕਰਦੇ ਰਹੇ, ਫਿਰ ਮੇਰੇ ਚਾਚਾ ਜੀ ਕਰਦੇ ਰਹੇ।
ਜੀ।
ਹੁਣ ਫਿਰ ਮੇਰੇ ਕੋਲ ਆ ਗਈ ਸਰਜੀਤ ਕੁਮਾਰ ਕੋਲ।
ਜੇ ਮੇਲੇ ਦੀ ਰੂਪਰੇਖਾ ਦੀ ਗੱਲ ਕਰੀਏ ਤਾਂ ਅੱਜ ਕੀ ਕੀ ਪ੍ਰੋਗਰਾਮ ਹੈ ਜਿਹੜਾ ਮੇਲੇ ਵਿੱਚ ਕਰਵਾਇਆ?
ਅੱਜ ਮੇਲੇ ਵਿੱਚ ਚੂਰਮਾ ਜੀ।
ਜੀ।
ਅਸਲ ਬਾਬੇ ਦਾ ਚੂਰਮਾ ਹੁੰਦਾ ਸੀ, ਦਲੀਆ ਹੁੰਦਾ ਸੀ।
ਜੀ।
ਹੁਣ ਤਾਂ ਜੋ ਸੰਗਤਾਂ ਦੇ ਨਾਲ ਚੱਲਦਾ ਹੈ ਸਾਰਾ, ਦਾਲ, ਫੁਲਕਾ, ਜੋ ਵੀ ਚੱਲਦਾ ਸਾਰਾ ਸਮਾਨ ਹੈਗਾ ਜੀ।
ਸੱਭਿਆਚਾਰਕ ਪ੍ਰੋਗਰਾਮ ਦੀ ਗੱਲ ਕਰੀਏ, ਸੱਭਿਆਚਾਰਕ ਪ੍ਰੋਗਰਾਮ ਕੀ?
ਸੱਭਿਆਚਾਰ ਹੀ ਹੈਗਾ ਜੀ ਕੋਲ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਹੈ? ਅਖਾੜਾ ਵਗੈਰਾ ਲਗਾਇਆ?
ਹਾਂ, ਅਖਾੜਾ ਲੱਗਦਾ ਜੀ।
ਹਰ ਸਾਲ ਹੀ ਲਗਾਇਆ ਜਾਂਦਾ?
ਹਰ ਸਾਲ ਹੀ ਜੀ, ਹਾੜ ਦੀ 5 ਨੂੰ ਲਗਾਇਆ ਜਾਂਦਾ ਜੀ।
ਠੀਕ।
ਸਹਿਯੋਗ ਕਿਸ ਤਰ੍ਹਾਂ ਰਹਿੰਦਾ ਸੰਗਤਾਂ ਦਾ?
ਬਹੁਤ ਸਹਿਯੋਗ ਹੈਗਾ ਜੀ, ਦੇਖਦੇ ਪਏ ਨੇ, ਬਹੁਤ ਸਹਿਯੋਗ ਸਾਰਾ ਪਿੰਡ ਹੀ ਕਰਦਾ ਜੀ।
ਜੀ।
ਸੰਗਤਾਂ ਨੂੰ ਬੇਨਤੀ ਜਾਂ ਸੰਦੇਸ਼ ਕੀ ਕਰਨਾ ਚਾਹੋਗੇ?
ਸੰਗਤ ਲਈ ਇਹ ਵੀ ਸਾਰਿਆਂ ਨੂੰ ਵੀ ਰਲ ਮਿਲ ਕੇ ਕੀਤਾ ਕਰੀਏ, ਜੋ ਹੀ ਹੈ।
ਇਹ ਜੀ ਸਾਡੇ ਮਤਲਬ ਪਾਕਿਸਤਾਨ ਤੋਂ ਨਾ ਅਸੀਂ, ਸਾਡੇ ਬਜ਼ੁਰਗ ਮੰਨਦੇ ਨੇ, ਸਾਡਾ ਤਾਂ ਮਤਲਬ ਜਨਮ ਇੱਧਰ ਦਾ ਹੈ ਤੇ ਇਹ ਉੱਧਰੋਂ ਹੀ ਸ਼ੁਰੂਆਤ ਹੋਈ ਸੀ ਤੇ ਅਸੀਂ ਗੁਰੂਆਂ ਤਰ੍ਹਾਂ ਮੰਨਦੇ ਹਾਂ ਇਹਨਾਂ ਨੂੰ ਤੇ ਹਾੜ ਦੀ 5 ਨੂੰ ਅਸੀਂ ਮੇਲਾ ਕਰਾਉਂਦੇ ਹਾਂ, 19 ਜੂਨ ਨੂੰ ਅਸੀਂ ਮੇਲਾ ਕਰਾਉਂਦੇ ਹਾਂ ਇਹਨਾਂ ਦਾ।
ਇਹ ਇੱਕ ਹੀ ਪਰਿਵਾਰ ਵੱਲੋਂ ਕਰਵਾਇਆ ਜਾਂਦਾ ਜਾਂ ਪੂਰੇ ਪਿੰਡ ਦਾ ਸਹਿਯੋਗ ਹੈ?
ਇਸ ਟਾਈਮ ਤਾਂ ਸਾਰਾ ਪਿੰਡ ਸਹਿਯੋਗ ਦਿੰਦਾ ਹੈ।
ਜੀ।
ਪਰ ਸ਼ੁਰੂਆਤ ਸਾਡੇ ਤੋਂ ਹੀ ਹੋਈ ਸੀ ਸ਼ੁਰੂ।
ਜੀ।
ਹਾਂਜੀ।
ਨਹੀਂ, ਇਹ ਤੁਹਾਡੀ ਪੀੜ੍ਹੀ ਚੋਂ ਗੱਦੀ ਨਸ਼ੀਨ ਆਉਂਦੇ ਨੇ ਵੀ ਜਿਹੜੇ ਸੇਵਾ ਕਰਦੇ?
ਗੱਦੀ ਨਸ਼ੀਨ ਹੀ ਹੈ।
ਠੀਕ ਹੈ ਜੀ। ਇਹ ਮੰਨ ਲਓ ਜੇ ਹੁਣ ਦੀ ਗੱਲ ਕਰੀਏ ਤਾਂ ਕਿੰਨਵੀਂ ਪੀੜ੍ਹੀ ਹੈ ਤੁਹਾਡੀ ਜਿਹੜੀ ਸੇਵਾ ਕਰ ਰਹੀ ਹੈ?
ਇਹ ਜੀ ਹੁਣ 10ਵੀਂ 12ਵੀਂ ਪੀੜ੍ਹੀ ਚੱਲਦੀ।
ਠੀਕ ਹੈ ਜੀ। ਹੁਣ ਕੌਣ ਨੇ ਇਸ ਟਾਈਮ ਜਿਹੜੇ ਸੇਵਾ ਕਰਦੇ ਨੇ?
ਹੁਣ ਕੁਮਾਰ ਜੀ।
ਠੀਕ ਹੈ, ਤੁਹਾਡੇ ਪਰਿਵਾਰ ਚੋਂ ਹੀ ਹੈ। ਜੇ ਓਵਰਆਲ ਸੱਭਿਆਚਾਰ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ?
ਸੱਭਿਆਚਾਰਕ ਜੀ ਅਸੀਂ ਮਤਲਬ ਪਹਿਲਾਂ ਤਾਂ ਕੁਸ਼ਤੀਆਂ ਕਸ਼ਤੀਆਂ ਕਰਾਉਂਦੇ ਸੀ ਤੇ ਘੋੜਾ ਕਰਾਉਂਦੇ ਸੀ।
ਜੀ।
ਹੁਣ ਅਸੀਂ ਮਤਲਬ ਸੱਭਿਆਚਾਰਕ ਪ੍ਰੋਗਰਾਮ ਲਿਆਈਦਾ ਗਾਉਣ ਵਾਲਾ ਤੇ ਉਹ ਅਸੀਂ ਕਰਾਉਂਦੇ ਹਾਂ।
ਜੀ। ਜੀ। ਬੜਾ ਵਧੀਆ ਉਪਰਾਲਾ ਕਰ ਰਹੇ ਹੋ, ਤਾਂ ਸੰਗਤਾਂ ਨੂੰ ਬੇਨਤੀ ਜਾਂ ਸੰਦੇਸ਼ ਕੀ ਕਰਨਾ ਚਾਹੋਗੇ?
ਸੰਦੇਸ਼ ਇਸੇ ਤਰ੍ਹਾਂ ਜੀ ਸਹਿਯੋਗ ਦਿੱਤੀ ਰੱਖਣ ਤੇ ਅਸੀਂ ਜੀ ਮਤਲਬ ਨਾਲ ਇਸੇ ਤਰ੍ਹਾਂ ਹੀ ਮਾਲਕ ਕਰੇ ਸਤਿਗੁਰੂ ਤੇ ਕੰਮ ਚਲਾਈ ਰੱਖੀਏ।
ਜੀ। ਠੀਕ ਹੈ ਜੀ। ਹਾਂਜੀ, ਇਹੀ ਦੁਬਾਰਾ ਬੋਲ ਦਿਓ।
ਹਾਂਜੀ, ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਹੀ ਜੀ।
ਠੀਕ ਹੈ।
ਹਾਂ, ਜਿੰਨੀ ਸੰਗਤ ਸਹਿਯੋਗ ਦੇਵੇਗੀ ਓਨਾ ਅੱਛਾ ਔਰ ਵਧੀਆ ਹੋਵੇਗਾ ਪ੍ਰੋਗਰਾਮ।
ਠੀਕ। ਹਾਂਜੀ, ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵੀਰ ਜੀ, ਇੱਥੇ ਬਾਬੇ ਦੇ ਬਹੁਤ ਮੰਨਤਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਆਪਾਂ ਇੱਛਾ ਲੈ ਕੇ ਆਉਂਦੇ ਹਾਂ, ਉੱਥੇ ਬਾਬਾ ਚਾਵਲੀ ਵਿਸ਼ੇਸ਼ ਦੀ ਪੂਰੀਆਂ ਹੁੰਦੀਆਂ ਨੇ।
ਜੀ।
ਹਾਂਜੀ, ਢੋਟ ਪਰਿਵਾਰ ਦਾ ਇਹ ਜੀ ਸਾਡਾ ਸ਼ੁਰੂ ਚੱਲ ਰਿਹਾ। ਪਾਕਿਸਤਾਨ ਤੇ ਜਦੋਂ ਦਾ ਹਿੰਦੁਸਤਾਨ ਹੋਇਆ ਸੀ, ਉਦੋਂ ਦਾ ਇਹ ਬਾਬਾ ਜੀ ਦਾ ਮੇਲਾ ਚੱਲ ਰਿਹਾ ਬਹੁਤ ਧੂਮਧਾਮ ਨਾਲ। ਗਾਇਕ ਔਰ ਲੰਗਰ ਦੀ ਬਹੁਤ ਜ਼ਿਆਦਾ ਵੀ ਸਾਡਾ ਖੁੱਲ੍ਹਾ ਭੰਡਾਰਾ ਚੱਲਦਾ ਰਹਿੰਦਾ ਹੈ ਜੀ।
ਜੀ।
ਹਾਂਜੀ।
ਇੱਕ ਦਿਨ ਹੀ ਲਗਾਇਆ ਜਾਂਦਾ ਮੇਲਾ?
ਹਾਂਜੀ, ਇੱਕ ਦਿਨ ਹੀ ਲਗਾਇਆ ਜਾਂਦਾ ਹੈ ਜੀ।
ਕਿਹੜੀ ਤਰੀਕ ਨੂੰ ਲਗਾਇਆ ਜਾਂਦਾ?
ਇਹ 19 ਤਰੀਕ ਨੂੰ ਹਾੜ ਦੀ 5 ਨੂੰ ਲਾਇਆ ਜਾਂਦਾ ਹੈ ਜੀ।
ਜੀ।